ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬੱਕਰੇ ਦਾ ਮੀਟ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਮੀਟ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂਜੀ। Mutton ਬਣਾਉਣ ਦੇ ਲਈ ਆਪਾਂ ਇੱਕ ਕਿਲੋ Mutton ਲਿਆ ਤੇ Mutton ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ Mutton ਨੂੰ ਮੈਰੀਨੇਟ ਕਰਾਂਗੇ। Mutton ਨੂੰ ਮੈਰੀਨੇਟ ਕਰਨ ਦੇ ਲਈ ਆਪਾਂ ਚਾਰ ਚਮਚ ਅਦਰਕ ਲਸਣ ਦਾ ਪੇਸਟ ਲਿਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਡੇਢ ਸੌ ਗ੍ਰਾਮ ਦਹੀਂ ਦਹੀਂ ਪਾ ਦਾਂਗੇ। ਮਸਾਲੇ ਪਾ ਦਾਂਗੇ ਹੁਣ ਇਹਦੇ ਵਿੱਚ। ਡੇਢ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਨਮਕ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਆ। ਇੱਕ ਚਮਚ ਹਲਦੀ, ਦੋ ਚਮਚ ਧਨੀਆ ਪਾਊਡਰ। ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਜੇਕਰ ਤੁਸੀਂ ਮੈਰੀਨੇਟ ਕਰਨ ਵੇਲੇ ਇਹਦੇ ਵਿੱਚ ਕੋਈ ਰਿਫਾਈਨਡ ਆਇਲ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਅਸੀਂ ਜਿਹੜਾ Mutton ਹੈ ਸਰੋਂ ਦੇ ਤੇਲ ਦੇ ਵਿੱਚ ਹੀ ਬਣਾਵਾਂਗੇ, ਇਸ ਕਰਕੇ ਅਸੀਂ ਇਹਦੇ ਵਿੱਚ ਰਿਫਾਈਨਡ ਆਇਲ ਦਾ ਇਸਤੇਮਾਲ ਨਹੀਂ ਕਰ ਰਹੇ। ਲਓ ਜੀ, ਆਪਾਂ Mutton ਨੂੰ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ Mutton ਨੂੰ ਤਕਰੀਬਨ ਦੋ ਘੰਟਿਆਂ ਦੇ ਲਈ ਮੈਰੀਨੇਸ਼ਨ ਦੇ ਲਈ ਰੱਖਾਂਗੇ, ਤੇ ਜੇਕਰ ਤੁਹਾਡੇ ਕੋਲ ਟਾਈਮ ਜ਼ਿਆਦਾ ਤਾਂ ਤੁਸੀਂ ਇਸ ਨੂੰ ਜ਼ਿਆਦਾ ਟਾਈਮ ਵੀ ਰੱਖ ਸਕਦੇ ਹੋ। ਤੇ ਉੱਪਰੋਂ ਇਹਨੂੰ ਆਪਾਂ ਢੱਕ ਦਿੰਦੇ ਹਾਂ। ਲਓ ਜੀ, ਜਿੰਨੀ ਦੇਰ ਚ ਆਪਣਾ Mutton ਮੈਰੀਨੇਟ ਹੁੰਦਾ ਉਨੀ ਦੇਰ ਚ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਤੜਕਾ ਲਾਉਣ ਦੇ ਲਈ ਆਪਾਂ ਛੇ ਸੌ ਗ੍ਰਾਮ ਪਿਆਜ਼ ਲਏ ਆ ਤੇ ਢਾਈ ਸੌ ਗ੍ਰਾਮ ਆਪਾਂ ਟਮਾਟਰ ਲਏ ਆ। ਹੁਣ ਪਿਆਜ਼ ਨੂੰ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਹਾਂ। ਇਸ ਤਰ੍ਹਾਂ ਲੰਬਾ ਲੰਬਾ ਤੇ ਪਤਲਾ ਕੱਟਾਂਗੇ ਆਪਾਂ, ਜ਼ਿਆਦਾ ਮੋਟੇ ਪੀਸ ਨਹੀਂ ਕਰਨੇ, ਕਿਉਂਕਿ ਇਹਨਾਂ ਨੂੰ ਆਪਾਂ ਗ੍ਰਾਈਂਡ ਨਹੀਂ ਕਰਨਾ, ਇਸੇ ਤਰ੍ਹਾਂ ਹੀ ਆਪਾਂ ਤੜਕਾ ਲਾਵਾਂਗੇ। ਇਸ ਤਰ੍ਹਾਂ ਪਤਲੇ ਪਤਲੇ ਕੱਟ ਲੈਣੇ ਪਿਆਜ਼।
ਲਓ ਜੀ, ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਥੋੜਾ ਬਰੀਕ ਲੰਬਾ ਲੰਬਾ ਕੱਟ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਟਮਾਟਰ ਨੂੰ ਵੀ ਆਪਾਂ ਰਫਲੀ ਕੱਟ ਕਰ ਲਿਆ, ਕਿਉਂਕਿ ਇਹਦੀ ਆਪਾਂ ਪਿਊਰੀ ਬਣਾਵਾਂਗੇ। ਲਓ ਜੀ, ਦੋ ਘੰਟੇ ਹੋ ਗਏ ਆਪਣੇ Mutton ਨੂੰ ਮੈਰੀਨੇਸ਼ਨ ਵਾਸਤੇ ਰੱਖੇ ਹੋਏ ਤੇ Mutton ਆ ਜਿਹੜਾ ਆਪਣਾ ਮੈਰੀਨੇਟ ਹੋ ਗਿਆ। ਤੇ ਹੁਣ ਆਪਾਂ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਇੱਧਰ ਬਰਤਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੜਕਾ ਲਾਉਣ ਲਈ ਦੋ ਕੜਛੀਆਂ ਸਰੋਂ ਦਾ ਤੇਲ ਪਾਵਾਂਗੇ। ਸਰੋਂ ਦੇ ਤੇਲ ਵਿੱਚ Mutton ਆ ਜਿਹੜਾ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਗਰਮ ਕਰਕੇ ਆਪਾਂ ਤੇਲ ਨੂੰ ਥੋੜਾ ਠੰਡਾ ਕਰਾਂਗੇ, ਕਿਉਂਕਿ ਜੇ ਆਪਾਂ ਗਰਮ ਤੇਲ ਦੇ ਵਿੱਚ ਖੜੇ ਮਸਾਲੇ ਪਾ ਦਿੰਨੇ ਆ ਤਾਂ ਉਹ ਜਲ ਜਾਂਦੇ ਆ। ਇਸ ਕਰਕੇ ਤੇਲ ਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈ। ਤੇਲ ਨੂੰ ਗਰਮ ਕਰਨ ਤੋਂ ਬਾਅਦ ਇਹਨੂੰ ਆਪਾਂ ਥੋੜਾ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਖੜੇ ਮਸਾਲੇ ਪਾਵਾਂਗੇ। ਖੜੇ ਮਸਾਲਿਆਂ ਦੇ ਵਿੱਚ ਆਪਾਂ ਤਿੰਨ ਚਾਰ ਸੁੱਕੀਆਂ ਹੋਈਆਂ ਲਾਲ ਮਿਰਚਾਂ ਲਈਆਂ, ਦੋ ਤੇਜ ਪੱਤਾ, ਇੱਕ ਟੁਕੜਾ ਦਾਲਚੀਨੀ, ਪੰਜ ਛੋਟੀਆਂ ਇਲਾਇਚੀਆਂ। ਇਲਾਇਚੀਆਂ ਨੂੰ ਆਪਾਂ ਥੋੜਾ ਜਿਹਾ ਖੋਲ ਕੇ ਲਿਆ ਤਾਂ ਜੋ ਇਹਦਾ ਫਲੇਵਰ ਹੈ ਜਿਹੜਾ ਚੰਗੀ ਤਰ੍ਹਾਂ ਆ ਜਾਵੇ। ਚਾਰ ਲੌਂਗ ਤੇ ਪੰਜ ਛੇ ਆਪਾਂ ਕਾਲੀਆਂ ਮਿਰਚਾਂ ਲਈਆਂ। ਇਹ ਸਾਰੀਆਂ ਚੀਜ਼ਾਂ ਆਪਾਂ ਵਿੱਚ ਪਾ ਦਾਂਗੇ। ਤੇਲ ਨੂੰ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਥੋੜੇ ਗਰਮ ਤੇਲ ਦੇ ਵਿੱਚ ਹੀ ਆਪਾਂ ਇਹਨੂੰ ਪਾਵਾਂਗੇ। ਜੇ ਜ਼ਿਆਦਾ ਠੰਡੇ ਤੇਲ ਦੇ ਵਿੱਚ ਆਪਾਂ ਖੜੇ ਮਸਾਲੇ ਪਾ ਦਿੰਦੇ ਆ, ਫਿਰ ਵੀ ਉਹਦਾ ਫਲੇਵਰ ਆ ਜਿਹੜਾ ਤੇਲ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਤੇਲ ਆ ਜਿਹੜਾ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਡੇਢ ਚਮਚ ਜੀਰੇ ਦਾ ਪਾਵਾਂਗੇ। ਪਿਆਜ਼ ਪਾ ਦਾਂਗੇ। ਹੁਣ ਆਪਾਂ ਪਿਆਜ਼ ਨੂੰ ਮੀਡੀਅਮ ਫਲੇਮ ਤੇ ਬਰਾਊਨ ਹੋਣ ਤੱਕ ਭੁੰਨਾਂਗੇ।
ਪਿਆਜ਼ ਆਪਣੇ ਭੁੱਜ ਗਏ, ਇਸ ਤੋਂ ਜ਼ਿਆਦਾ ਬਰਾਊਨ ਨਹੀਂ ਆਪਾਂ ਕਰਨਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾ ਦਾਂਗੇ।
ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਜਦੋਂ ਤੱਕ ਆਪਣਾ ਤੜਕਾ ਜਿਹੜਾ ਤੇਲ ਨਾ ਛੱਡ ਦੇਵੇ ਉਦੋਂ ਤੱਕ ਭੁੰਨਾਂਗੇ ਆਪਾਂ ਇਹਨੂੰ। ਤੜਕਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਤੜਕੇ ਨੇ ਤੇਲ ਛੱਡਣਾ ਸ਼ੁਰੂ ਕਰਤਾ, ਤੁਸੀਂ ਦੇਖ ਸਕਦੇ ਹੋ। ਮੀਡੀਅਮ ਫਲੇਮ ਤੇ ਤੁਸੀਂ ਤੜਕੇ ਨੂੰ ਭੁੰਨਣਾ ਹੈ। ਤੜਕਾ ਭੁੰਨਣ ਵੇਲੇ ਕਾਹਲੀ ਨਹੀਂ ਕਰਨੀ, ਕਿਉਂਕਿ ਜਿਹੜਾ ਮੀਟ ਦਾ ਟੇਸਟ ਹੈ ਸਾਰਾ ਤੜਕੇ ਦੇ ਸਿਰ ਤੇ ਟਿਕਿਆ ਹੁੰਦਾ। ਇਸ ਕਰਕੇ ਤੜਕਾ ਤੁਸੀਂ ਮੀਡੀਅਮ ਫਲੇਮ ਤੇ ਭੁੰਨਣਾ। ਤੇ ਹੁਣ ਆਪਾਂ ਇਹਦੇ ਵਿੱਚ Mutton ਪਾ ਦਾਂਗੇ।
ਮਿਲਾ ਲਾਂਗੇ ਚੰਗੀ ਤਰ੍ਹਾਂ। ਪਾਣੀ ਨਹੀਂ ਹੁਣ ਆਪਾਂ ਇਹਦੇ ਵਿੱਚ ਪਾਉਣਾ ਤੇ Mutton ਨੂੰ ਮੀਡੀਅਮ ਫਲੇਮ ਤੇ ਦਸ ਬਾਰਾਂ ਮਿੰਟ ਲਈ ਆਪਾਂ ਇਸੇ ਤਰ੍ਹਾਂ ਹੀ ਭੁੰਨਾਂਗੇ।
ਤਕਰੀਬਨ ਦਸ ਮਿੰਟ ਹੋ ਗਏ ਆਪਾਂ ਨੂੰ Mutton ਨੂੰ ਮੀਡੀਅਮ ਫਲੇਮ ਤੇ ਭੁੰਨਦੇ ਹੋਏ ਤੇ ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਦੋ ਤਿੰਨ ਚਮਚੇ ਆਪਾਂ ਕਸੂਰੀ ਮੇਥੀ ਦੇ ਲਏ ਆ, ਮਿਲਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਇੱਥੇ ਮੈਂ ਇੱਕ ਲੀਟਰ ਪਾਣੀ ਲਿਆ, ਪਰ ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ, ਜਿੰਨੀ ਕੁ ਤੁਸੀਂ ਤਰੀ ਬਣਾਉਣਾ ਚਾਹੁੰਦੇ ਹੋ। ਪਾਣੀ ਤੁਸੀਂ ਗਰਮ ਹੀ ਪਾਉਣਾ ਇਹਦੇ ਵਿੱਚ, ਠੰਡਾ ਪਾਣੀ ਨਹੀਂ ਪਾਉਣਾ, ਕਿਉਂਕਿ ਜੇਕਰ ਆਪਾਂ ਮੀਟ ਦੇ ਵਿੱਚ ਠੰਡਾ ਪਾਣੀ ਪਾ ਦਿੰਦੇ ਹਾਂ ਤਾਂ ਮੀਟ ਆਪਣਾ ਚੀੜਾ ਹੋ ਜਾਂਦਾ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਕਿ ਪਾਣੀ ਆਪਾਂ ਗਰਮ ਕਰਕੇ ਪਾਉਣਾ ਇਹਦੇ ਵਿੱਚ। ਉਬਾਲਾ ਆਉਣ ਦੇਵਾਂਗੇ ਚੰਗੀ ਤਰ੍ਹਾਂ। ਮੀਟ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ ਤੇ ਉੱਪਰੋਂ ਇਹਨੂੰ ਆਪਾਂ ਢੱਕ ਦਾਂਗੇ ਤੇ ਢੱਕ ਕੇ ਪੱਕਣ ਦੇਵਾਂਗੇ ਤੇ ਵਿੱਚ ਵਿੱਚ ਦੀ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ।
ਲਓ ਜੀ, ਤਕਰੀਬਨ ਢਾਈ ਘੰਟੇ ਹੋ ਗਏ ਆਪਣੇ ਮੀਟ ਨੂੰ ਮੀਡੀਅਮ ਫਲੇਮ ਤੇ ਪੱਕਦੇ ਹੋਏ ਤੇ ਹੁਣ ਗੈਸ ਆਪਾਂ ਬੰਦ ਕਰ ਦਿੰਨੇ ਆ। ਮੀਟ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਐਡ ਕਰਾਂਗੇ। ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹੇ ਸੀ ਤੇ ਇੱਕ ਲੀਟਰ ਪਾਣੀ ਆਪਾਂ ਇਹਦੇ ਵਿੱਚ ਪਹਿਲਾਂ ਪਾਇਆ ਸੀ ਤੇ ਇੱਕ ਲੀਟਰ ਪਾਣੀ ਆਪਾਂ ਇਹਦੇ ਵਿੱਚ ਬਾਅਦ ਦੇ ਵਿੱਚ ਪਾਤਾ ਤੇ ਇੰਨੀ ਕੁ Gravy ਇਹਦੀ ਬਣ ਕੇ ਤਿਆਰ ਹੋਈ ਹੈ। ਤੇ ਜੇਕਰ ਤੁਸੀਂ Gravy ਥੋੜੀ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾਣੀ ਜਿਹੜਾ ਥੋੜਾ ਜਿਹਾ ਹੋਰ ਐਡ ਕਰ ਸਕਦੇ ਹੋ। Gravy ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਮੀਟ ਬਣ ਕੇ ਤਿਆਰ ਹੋਇਆ। ਇਹ ਜਿਹੜਾ ਮੀਟ ਹੈ ਇਹਨੂੰ ਆਪਾਂ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹਾਂ, ਪਰ ਜਦੋਂ ਆਪਾਂ ਮੀਡੀਅਮ ਫਲੇਮ ਤੇ ਇਹਨੂੰ ਪਕਾਉਂਦੇ ਆ ਤਾਂ ਇਹਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਬੱਕਰੇ ਦਾ ਮੀਟ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।